ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਪਰਮਿੰਦਰ ਸੋਢੀ ਜੀ ਦੁਆਰਾ ਅਨੁਵਾਦ ਕੀਤੀ ਕਿਤਾਬ ਧੰਮਪਦ। ਖੁਸ਼ੀ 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 ਜੀਣਾ ਹੈ, ਪ੍ਰੇਮ ਨਾਲ ਜੀਣਾ ਹੈ। ਲੋਕਾਂ ਦੇ ਮਨ ਗੁੱਸੇ ਨਾਲ ਭਰੇ ਪਏ ਹਨ, ਪਰ ਅਸੀਂ ਉਹਨਾਂ ਨਾਲ ਖੁਸ਼ੀ ਤੇ ਪਿਆਰ ਭਰਿਆ ਵਿਵਹਾਰ ਕਰਨਾ ਹੈ। ਖੁਸ਼ੀ ਖੁਸ਼ੀ ਜੀਣਾ ਹੈ, ਨਿਰੋਗ ਜੀਣਾ ਹੈ। ਅਸੀਂ ਰੋਗੀ ਲੋਕਾਂ ਦੇ ਵਿਚਕਾਰ ਵੀ ਨਿਰੋਗ ਹੋ ਕੇ ਜੀਣਾ ਹੈ, ਖੁਸ਼ ਹੋ ਕੇ ਜੀਣਾ ਹੈ, ਸ਼ਾਂਤੀ ਨਾਲ ਜੀਣਾ ਹੈ। ਅਸੀਂ ਲੋਭੀ ਤੇ ਆਪਾ ਧਾਪੀ 'ਚ ਪਏ ਲੋਕਾਂ ਵਿਚਕਾਰ ਸ਼ਾਂਤੀ ਨਾਲ ਵਿਚਰਨਾ ਹੈ, ਖੁਸ਼ੀ ਖੁਸ਼ੀ ਜੀਣਾ ਹੈ। ਭਾਵੇਂ ਸਾਡੇ ਕੋਲ ਕੁਝ ਵੀ ਨਹੀਂ ਹੈ, ਅਸੀਂ ਤੇਜਸਵੀ ਦੇਵਤਿਆਂ ਵਾਂਗ ਖੁਸ਼ੀਆਂ ਨਾਲ ਮਾਣਦੇ ਹੋਏ ਜੀਣਾ ਹੈ। ਜਿੱਤ ਨਫ਼ਰਤ ਦਾ ਕਾਰਨ ਬਣਦੀ ਹੈ, ਕਿਉਂਕਿ ਹਾਰਿਆ ਮਨੁੱਖ ਦੁਖੀ ਰਹਿੰਦਾ ਹੈ। ਇਸ ਲਈ ਜਿੱਤ ਤੇ ਹਾਰ ਦੋਹਾਂ ਨੂੰ ਤਿਆਗ ਦੇਣ ਨਾਲ ਖੁਸ਼ੀ ਤੇ ਸ਼ਾਂਤੀ ਹਾਸਲ ਹੁੰਦੀ ਹੈ। ਲੋਭ ਤੋਂ ਵੱਧ ਕੇ ਹੋਰ ਕੋਈ ਅੱਗ ਨਹੀਂ ਹੁੰਦੀ, ਨਫ਼ਰਤ ਤੋਂ ਵੱਧ ਕੇ ਹੋਰ ਕੋਈ ਅੱਗ ਨਹੀਂ ਹੁੰਦੀ, ਨਫ਼ਰਤ ਤੋਂ ਵੱਧ ਕੇ ਹੋਰ ਕੋਈ ਬੁਰਾਈ ਨਹੀਂ ਹੁੰਦੀ। ਸਰੀਰ, ਭਾਵ, ਅਨੁਭੂਤੀ, ਵਿਚਾਰ ਤੇ ਚੇਤਨਾ ਸੁਰਹੀਨ ਹੋਣ ਤਾਂ ਇਸ ਤੋਂ ਵੱਧ ਕੇ ਹੋਰ ਕੋਈ ਦੁੱਖ ਨਹੀਂ। ਸ਼ਾਂਤ ਚਿੱਤ ਹੋ ਕੇ ਜੀਣ ਨਿਰਵਾਣ ਤੋਂ ਵੱਧ ਹੋਰ ਕੋਈ ਸੁੱਖ ਨਹੀਂ। ਭੁੱਖ ਸਭ ਤੋਂ ਵੱਡਾ ਰੋਗ ਹੈ। ਸਰੀਰ ਹੀ ਦੁੱਖਾਂ ਦਾ ਸਭ ਤੋਂ ਵੱਡਾ ਕਾਰਨ ਹੈ। ਜਦ ਕਿਸੇ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਤਾਂ ਉਹ ਸਭ ਤੋਂ ਵੱਡੇ ਸੁੱਖ ਭਾਵ ਨਿਰਵਾਣ ਨੂੰ ਹਾਸਲ ਹੋ ਜਾਂਦਾ ਹੈ। ਅਰੋਗ ਹੋਣਾ ਸਭ ਤੋਂ ਵੱਡਾ ਲਾਭ ਹੈ। ਸੰਤੁਸ਼ਟ ਰਹਿਣਾ ਸਭ ਤੋਂ ਵੱਡਾ ਸਰਮਾਇਆ ਹੈ। ਵਿਸ਼ਵਾਸ ਸਭ ਤੋਂ ਚੰਗਾ ਦੋਸਤ ਹੈ। ਨਿਰਵਾਣ ਸਭ ਤੋਂ ਵੱਡਾ ਸੁੱਖ ਹੈ। ਚੁੱਪੀ ਤੇ ਇਕਾਂਤ ਦੇ ਆਨੰਦ ਨੂੰ ਜਾਣਨ ਵਾਲਾ ਹਰ ਬੁਰਾਈ ਤੇ ਡਰ ਤੋਂ ਮੁਕਤ ਹੋ ਜਾਂਦਾ ਹੈ। ਇਸ ਤਰ੍ਹਾਂ ਉਹ ਸ੍ਰਿਸ਼ਟੀ ਦੇ ਸਰਵ ਵਿਆਪੀ ਨਿਯਮਾਂ ਧੰਮ ਨਾਲ ਇਕਸੁਰ ਹੋ ਜਾਂਦਾ ਹੈ ਤੇ ਆਨੰਦ ਦੀ ਅਵਸਥਾ ਨੂੰ ਹਾਸਲ ਕਰ ਲੈਂਦਾ ਹੈ। ਨੇਕ ਤੇ ਮਹਾਨ ਲੋਕਾਂ ਨੂੰ ਦੇਖਣ ਨਾਲ ਅਤੇ ਉਹਨਾਂ ਦੀ ਸੰਗਤ ਕਰਨ ਨਾਲ ਚਿੱਤ ਪ੍ਰਸੰਨ ਰਹਿੰਦਾ ਹੈ। ਮੂਰਖ ਲੋਕਾਂ ਨਾਲ ਵਾਹ ਨਾ ਪਏ ਤਾਂ ਬੰਦਾ ਸੁਖੀ ਰਹਿੰਦਾ ਹੈ। ਜੇ ਕਿਸੇ ਨੂੰ ਮੂਰਖ ਬੰਦੇ ਨਾਲ ਚੱਲਣਾ ਪਵੇ ਤਾਂ ਉਸ ਦਾ ਸਫ਼ਰ ਦੁਖਦਾਈ ਤੇ ਲੰਬਾ ਹੋ ਜਾਂਦਾ ਹੈ, ਕਿਉਂਕਿ ਮੂਰਖ ਦੀ ਸੰਗਤ ਦੁਸ਼ਮਣ ਦੀ ਸੰਗਤ ਵਾਂਗ ਪੀੜਾਦਾਇਕ ਹੁੰਦੀ ਹੈ। ਪਰ ਬੁੱਧ ਪੁਰਸ਼ਾਂ ਨਾਲ ਰਹਿ ਕੇ ਹਮੇਸ਼ਾ ਖੁਸ਼ੀ ਮਿਲਦੀ ਹੈ, ਜਿਵੇਂ ਕੋਈ ਆਪਣੇ ਮਿੱਤਰ ਪਿਆਰੇ ਨਾਲ ਰਹਿ ਖੁਸ਼ ਰਹਿੰਦਾ ਹੈ। ਜੇ ਕਦੇ ਤੁਹਾਨੂੰ ਕਿਸੇ ਅਜਿਹੇ ਬੰਦੇ ਨਾਲ ਮਿਲਣ ਦਾ ਮੌਕਾ ਮਿਲੇ ਜਿਹੜਾ ਸਦਾ ਸਹਿਜ ਰਹੇ, ਜਿਹੜਾ ਆਪਣੇ ਅੰਦਰਲੇ ਪ੍ਰਕਾਸ਼ ਨੂੰ ਦੇਖ ਸਕਦਾ ਹੋਵੇ, ਜਿਹੜਾ ਬੁੱਧੀਮਾਨ ਹੋਵੇ, ਜਿਹੜਾ ਬੇਹੱਦ ਸਹਿਣਸ਼ੀਲ ਹੋਵੇ ਅਤੇ ਜਿਹੜਾ ਆਪਣੇ ਕਰਤੱਵ ਦੀ ਪਾਲਣਾ ਕਰੇ, ਤਾਂ ਅਜਿਹੇ ਬੰਦੇ ਦੇ ਮਗਰ ਉਸੇ ਤਰ੍ਹਾਂ ਤੁਰ ਪਵੋ ਜਿਵੇਂ ਚੰਨ ਤਾਰਿਆਂ ਦੇ ਮਗਰ ਚੱਲਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।